ਤੁਹਾਨੂੰ ਪਤਾ ਵੀ ਜਿਹੜਾ ਪੰਜਾਬੀਆਂ ਦਾ ਰੁਤਬਾ ਹੈ ਉਹ ਸਿਰਫ ਦਸਤਾਰ ਦੇ ਨਾਲ ਹੈ, ਕਿਉਂਕਿ ਜਿਹਦੇ ਸਿਰ ਤੇ ਦਸਤਾਰ ਸਜਾਈ ਹੋਊ ਉਹਨੂੰ ਹੀ ਸਰਦਾਰ ਜੀ ਕਹਿ ਕੇ ਸੰਬੋਧਨ ਕੀਤਾ ਜਾਂਦਾ। ਇਸ ਲਈ ਜਿਵੇਂ ਸਾਡਾ ਇਹ ਭਰਾ ਪੰਜਾਬ ਤੋਂ ਹੀ ਹੈ, ਪਰ ਇਹ ਤਕਰੀਬਨ ਇੱਥੇ ਪਿਛਲੇ ਪੰਜ ਸਾਲਾਂ ਤੋਂ ਆਪਣਾ ਰੋਜੀ ਰੋਟੀ ਦੇ ਲਈ ਕੰਮਕਾਰ ਕਰ ਰਿਹਾ ਤੇ ਇਹਨੂੰ ਪਤਾ ਸੀ ਵੀ ਅਸੀਂ ਇੱਥੇ ਵਿਜ਼ਿਟ ਕਰਨ ਲਈ ਆਏ ਹੋਏ ਹਾਂ। ਤੇ ਅੱਜ ਸਾਡਾ ਲਾਸਟ ਦਿਨ ਸੀ ਤੇ ਅਸੀਂ ਇੱਥੇ ਬੁਰਜ ਖਲੀਫਾ ਦੇਖਣ ਲਈ ਆਏ। ਮੇਰੇ ਨਾਲ ਸਾਡੇ ਇੰਟਰਨੈਸ਼ਨਲ ਦਸਤਾਰ ਕੋਚ ਸੁਖਚੈਨ ਸਿੰਘ ਜੀ ਭੈਣੀ ਤੇ ਇਹ ਵੀਰ ਸਾਨੂੰ ਮਿਲਿਆ ਤੇ ਮੈਨੂੰ ਜਦੋਂ ਮਿਲਿਆ ਤੇ ਪਤਾ ਲੱਗਿਆ ਵੀ ਇਹ ਵੀ ਸਾਡੇ ਲੁਧਿਆਣੇ ਏਰੀਏ ਦਾ ਹੀ ਹੈ ਤੇ ਬੜੀ ਖੁਸ਼ੀ ਹੋਈ ਪਹਿਲਾਂ ਤਾਂ ਮਿਲ ਕੇ। ਤੇ ਚੰਗੇ ਕੰਮ ਤੇ ਆ, ਚੰਗੀ ਜੌਬ ਤੇ ਆ, ਤੇ ਇਹਨੇ ਮੈਂ ਆਪਣੀਆਂ ਦਸਤਾਰਾਂ ਨੂੰ ਸਾਡੀਆਂ ਨੂੰ ਦੇਖ ਕੇ ਇੱਛਾ ਪ੍ਰਗਟ ਕੀਤੀ ਵੀ ਮੇਰੇ ਭਾਜੀ ਤੁਸੀਂ ਸੋਹਣੀ ਦਸਤਾਰ ਸਜਾ ਸਕਦੇ ਹੋ ਤੁਹਾਡੇ ਵਰਗੀ ਜਾਂ ਵੱਟਾਂ ਵਾਲੀ, ਕਿਉਂਕਿ ਸਾਡੇ ਕੋਲ ਟਾਈਮ ਵੀ ਸ਼ਾਰਟ ਸੀ ਤੇ ਕੁਦਰਤੀ ਸਾਡੇ ਕੋਲ ਗੱਡੀ ਦੇ ਵਿੱਚ ਦਸਤਾਰ ਵੀ ਪਈ ਸੀ ਤੇ ਇਹ ਬੱਚੇ ਦੀ ਇੱਛਾ ਅਸੀਂ ਪੂਰੀ ਕੀਤੀ ਹੈ। ਪਰ ਪਹਿਲਾਂ ਇਸ ਤੋਂ ਪ੍ਰਣ ਲਿਆ ਵੀ ਤੈਨੂੰ ਪ੍ਰਣ ਕਰਨਾ ਪਊਗਾ ਜੇ ਤੁਸੀਂ ਦਸਤਾਰ ਲੈਣੀ ਹੈ ਜਾਂ ਸਜਾਉਣੀ ਹੈ ਵੀ ਅੱਜ ਤੋਂ ਬਾਅਦ ਤੁਸੀਂ ਦਸਤਾਰ ਹੈ ਜਿਹੜੀ ਲਗਾਤਾਰ ਸਜਾਓਗੇ, ਕਿਉਂਕਿ ਅਸੀਂ ਜਿੱਥੇ ਵੀ ਦਸਤਾਰ ਦੀ ਸੇਵਾ ਕਰਦੇ ਹਾਂ ਜਾਂ ਦਸਤਾਰ ਦਾ ਕੈਂਪ ਲਾਉਂਦੇ ਹਾਂ ਜਾਂ ਲੰਗਰ ਦਸਤਾਰਾਂ ਦੇ ਲਾਉਂਦੇ ਹਾਂ, ਉੱਥੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਨੌਜਵਾਨ ਜਿਹੜੇ ਕਿ ਪਤਿਤ ਹੋ ਚੁੱਕੇ ਨੇ, ਦਾੜ੍ਹੀ ਕੇਸ ਕਤਲ ਕਰਾਉਂਦੇ ਨੇ, ਉਹ ਨੌਜਵਾਨ ਵਾਪਸ ਆਪਣੇ ਵਿਰਸੇ ਨਾਲ ਜੁੜ ਸਕਣ। ਇਸ ਵਾਰੀ ਵੀ ਅਸੀਂ ਜਿਹੜਾ ਸਾਡਾ ਟੂਰ ਸੀ, ਪਹਿਲਾਂ ਅਸੀਂ ਗੁਰਦੁਆਰਾ ਹਰਗੋਬਿੰਦ ਸਾਹਿਬ ਵਿਖੇ ਇੱਕ ਦਿਨ ਦਾ ਦਸਤਾਰ ਸਿਖਲਾਈ ਕੈਂਪ ਵੀ ਲਗਾਇਆ ਤੇ ਉੱਥੇ ਵੀਹ ਤੋਂ ਪੱਚੀ ਸਾਡੇ ਮੁੰਡਿਆਂ ਨੇ ਪੱਕੇ ਤੌਰ ਤੇ ਸਾਬਤ ਸੂਰਤ ਹੋਣ ਦਾ ਪ੍ਰਣ ਕੀਤਾ, ਪੱਕੇ ਤੌਰ ਤੇ ਦਸਤਾਰ ਸਜਾਉਣ ਦਾ ਪ੍ਰਣ ਕੀਤਾ। ਤੇ ਅੱਜ ਸਾਨੂੰ ਹੋਰ ਵੀ ਖੁਸ਼ੀ ਹੋਈ ਕਿ ਸਾਡਾ dubai ਦਾ ਟੂਰ ਹੈ ਸਫਲ ਹੋਇਆ। ਇਹ ਸਾਡਾ ਭਰਾ ਪੱਕੇ ਤੌਰ ਤੇ ਦਸਤਾਰ ਸਜਾਊਗਾ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਤੇ ਸ਼ੁਕਰਾਨਾ ਕਰਦੇ ਹਾਂ ਸੱਚੇ ਪਾਤਸ਼ਾਹ ਦਾ ਕਿ ਇੱਦਾਂ ਦੇ ਬੱਚਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੋ ਅਤੇ ਸਾਨੂੰ ਵੀ ਸੇਵਾ ਹੈ ਜਿਹੜੀ ਮਰਦੇ ਦਮ ਤੱਕ ਨਿਭਾਉਣ ਦਾ ਬਲ ਬਖਸ਼ੋ। ਧੰਨਵਾਦ ਜੀ। ਹਾਂਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅਸੀਂ dubai ਦੇ ਟੂਰ ਤੇ ਆ ਤੇ ਅਸੀਂ ਅੱਜ ਬੁਰਜ ਖਲੀਫਾ ਨੂੰ ਦੇਖਣ ਦੇ ਲਈ ਇੱਥੇ ਪਹੁੰਚੇ ਸੀ ਤੇ ਇਹ ਸਾਡਾ ਭਰਾ ਮਿਲਿਆ ਸਾਨੂੰ, ਕੁਦਰਤੀ ਇਹ ਸਾਡੇ ਏਰੀਏ ਦਾ ਹੀ ਆ ਤੇ ਅਸੀਂ ਇਹਨਾਂ ਨੂੰ ਉਹ ਕਰਨਾ ਗਾ ਤੇ ਇਹ ਕਹਿੰਦੇ ਭਰਾ ਕਹਿੰਦੇ ਦਸਤਾਰ ਸਜਾਉਣੀ ਆ, ਤਾਂ ਕਰਕੇ ਅਸੀਂ ਇਹਦੇ ਦਸਤਾਰ ਸਜਾਉਣ ਲੱਗੇ ਹਾਂ ਤੇ ਵੱਟਾਂ ਵਾਲੀ ਦਸਤਾਰ ਸਜਾਉਣਾ ਚਾਹੁੰਦਾ, ਸਾਡੇ ਸੋਹਣੇ ਪੱਗਾਂ ਨੂੰ ਦੇਖ ਕੇ ਦਸਤਾਰ ਸਜਾਉਣ ਲੱਗਿਆ ਤੇ ਇਹਨੇ ਇੱਛਾ ਜ਼ਾਹਿਰ ਕੀਤੀ ਤੇ ਇਹਨੂੰ ਆਪਾਂ ਦਸਤਾਰ ਸਜਾ ਦਿੱਤੀ।
ਮੇਰੇ ਵੀਰੋ, ਅੱਜ ਅਸੀਂ dubai ਮਾਲ ਘੁੰਮਣ ਆਏ ਹੋਏ ਸੀਗੇ। ਕੁਦਰਤੀ ਸਰਦਾਰੀ ਰਹਿਲ ਵਾਲੇ ਸਾਨੂੰ ਵੀਰ ਜੀ ਟੱਕਰੇ ਤੇ ਇਹਨਾਂ ਦੀਆਂ ਸੋਹਣੀਆਂ ਦਸਤਾਰਾਂ ਦੇਖ ਕੇ ਮੈਨੂੰ ਵੀ ਸ- ਦਸਤਾਰ ਸਜਾਉਣ ਦਾ ਬਹੁਤ ਦਿਲ ਕੀਤਾ। ਮੈਂ ਇਹਨਾਂ ਵੀਰ ਜੀ ਨੂੰ ਪੁੱਛਿਆ ਜੀ, ਮੇਰੀ ਦਸਤਾਰ ਸਜਾ ਦੇਵੋਗੇ? ਵੀਰ ਜੀ ਕਹਿੰਦੇ ਹਾਂਜੀ, ਸਾਡੀ ਗੱਡੀ ਵਿੱਚ ਦਸਤਾਰ ਹੈਗੀ ਆ, ਵੀ ਤੁਹਾਡੀ ਦਸਤਾਰ ਸਜਾ ਦਿੰਦੇ ਆ। ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਬਟਾਂ ਵਾਲੀ ਦਸਤਾਰ ਸਜਾਉਣ ਦਾ ਮਨ ਕਰ ਰਿਹਾ ਹੈ। ਇਹਨਾਂ ਨੇ ਮੇਰੇ ਦੋ ਮਿੰਟ ਵਿੱਚ ਬਟਾਂ ਵਾਲੀ ਦਸਤਾਰ ਸਜਾ ਕੇ ਮੇਰਾ ਬਹੁਤ ਬਹੁਤ ਸਤਿਕਾਰ ਕੀਤਾ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੇਰਾ ਦਿਲ ਕਰ ਰਿਹਾ ਵੈ ਮੈਂ ਹੁਣ ਤੋਂ ਹਰ ਰੋਜ਼ ਦਸਤਾਰ ਸਜਾਇਆ ਕਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।